ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਸਵਾਦਿਸ਼ਟ ਆਲੂ ਪਰੌਂਠਾ ਤਿਆਰ ਕਰਾਂਗੇ। ਸਵਾਦਿਸ਼ਟ ਹੋਣ ਦੇ ਨਾਲ ਨਾਲ ਇਹ ਸਿਹਤਮੰਦ ਵੀ ਬਹੁਤ ਜ਼ਿਆਦਾ ਹੋਏਗਾ। ਇਹਦੇ ਵਿੱਚ ਆਪਾਂ ਬਾਥੂ, ਸੁਹਾਂਜਣਾ, ਮੇਥੇ, ਸੋਏ, ਧਨੀਆ, ਪੂਤਨਾ ਤੇ ਸਪੈਸ਼ਲ ਆਪਣਾ ਜਿਹੜਾ ਆਲੂ ਪਰੌਂਠੇ ਦਾ ਮਸਾਲਾ ਅਸੀਂ ਤਿਆਰ ਕਰਦੇ ਆ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਇਸ ਲਈ ਆਪਾਂ ਇਹ ਸੁਹਾਂਜਣਾ ਲਿਆ ਹੈ ਤੇ ਮੇਥਰੇ ਆ ਇਹਦੇ ਵਿੱਚ, ਇਹ ਸੋਏ ਆ ਜੀ। ਸੋਏ ਸਿਹਤ ਵਾਸਤੇ ਬਹੁਤ ਵਧੀਆ ਹੁੰਦੇ, ਹੱਡ ਪੈਰ ਨਹੀਂ ਦੁਖਦੇ ਤੇ ਵੈ ਬਾਦੀ ਦੂਰ ਕਰਦੇ ਆ। ਬੱਚਿਆਂ ਨੂੰ ਇਸ ਤਰ੍ਹਾਂ ਆਪਾਂ ਇਹਨਾਂ ਵਿੱਚ ਪਰੌਂਠਿਆਂ ਵਿੱਚ ਦੇ ਕੇ ਖਵਾ ਸਕਦੇ ਆ, ਵੈਸੇ ਤਾਂ ਬੱਚੇ ਖਾਂਦੇ ਨਹੀਂ। ਤੇ ਇਹ ਜੀ ਮੇਥਰੇ ਆ ਤੇ ਬਾਥੂ ਆ। ਬਾਥੂ ਨੂੰ ਜਿਵੇਂ ਸੁਪਰ ਫੂਡ ਕਿਹਾ ਗਿਆ, ਬੁਢਾਪਾ ਨਹੀਂ ਆਉਂਦਾ ਤੇ ਬੱਚਿਆਂ ਵਾਸਤੇ ਬਹੁਤ ਵਧੀਆ ਹੁੰਦਾ, ਹਾਰਮੋਨ ਇਨਬੈਲੈਂਸ ਨਹੀਂ ਹੁੰਦੇ ਤੇ ਕੁੜੀਆਂ ਵਾਸਤੇ ਤਾਂ ਖਾਸ ਕਰਕੇ ਚੰਗਾ ਹੁੰਦਾ। ਜੇਕਰ ਤੁਸੀਂ ਸ਼ੁਰੂ ਤੋਂ ਹੀ ਬਾਥੂ ਦਿੰਦੇ ਹੋ ਤੇ ਉਹਨਾਂ ਨੂੰ ਕਦੇ ਵੀ ਪੀ ਸੀ ਓ ਡੀ ਨਹੀਂ ਹੋਏਗੀ, ਜਿਵੇਂ ਅੱਜ ਕੱਲ੍ਹ ਆਮ ਹੀ ਹੈ, ਕਿਉਂਕਿ ਬਾਥੂ ਵਿੱਚ ਇੰਨੇ ਗੁਣ ਆ। ਆਮ ਹੀ ਖੇਤਾਂ ਵਿੱਚ ਲੱਗਾ ਤੇ ਇਹਨੂੰ ਆਪਾਂ ਅਪ੍ਰੈਲ ਤੱਕ ਖਾ ਸਕਦੇ ਹਾਂ। ਤੇ ਇਸ ਤਰ੍ਹਾਂ ਤੁਸੀਂ ਪਰੌਂਠਿਆਂ ਵਿੱਚ ਬਾਥੂ ਪਾ ਕੇ ਦੇ ਸਕਦੇ ਹੋ, ਕੋਈ ਵੀ ਪਰੌਂਠੇ ਬਾਥੂ ਦੇ। ਵੈਸੇ ਵੀ ਖੂਨ ਬਹੁਤ ਬਣਦਾ ਜੀ ਬਾਥੂ ਨਾਲ। ਤੇ ਸੁਹਾਂਜਣਾ ਹੈ, ਸੁਹਾਂਜਣਾ ਵਿੱਚ ਬਹੁਤ ਜ਼ਿਆਦਾ ਤੱਤ ਹੁੰਦੇ, ਦੁੱਧ ਨਾਲੋਂ ਜ਼ਿਆਦਾ ਕੈਲਸ਼ੀਅਮ ਤੇ ਸੰਤਰੇ ਨਾਲੋਂ ਜ਼ਿਆਦਾ ਇਹਦੇ ਵਿੱਚ ਵਿਟਾਮਿਨ ਸੀ ਹੁੰਦਾ ਹੈ। ਹੋਰ ਵੀ ਬਹੁਤ ਜ਼ਿਆਦਾ ਤੱਤ ਹੁੰਦੇ ਆ ਸੁਹਾਂਜਣੇ ਵਿੱਚ, ਇਹਨੂੰ ਸੁਪਰ ਫੂਡ ਵੀ ਕਿਹਾ ਗਿਆ ਹੈ। ਤੇ ਆਪਾਂ ਸੁਹਾਂਜਣੇ ਦੀ ਵੀ ਇਹਦੇ ਵਿੱਚ ਵਰਤੋਂ ਕਰਾਂਗੇ। ਤੇ ਸ਼ੂਗਰ ਬਿਲਕੁਲ ਵੀ ਜੀ ਨੋਰਮਲ ਹੋ ਜਾਂਦੀ ਹੈ। ਸ਼ੂਗਰ ਰੋਗੀਆਂ ਲਈ ਸੁਹਾਂਜਣਾ ਬਹੁਤ ਵਧੀਆ, ਹੱਡ ਪੈਰ ਜਿਨ੍ਹਾਂ ਦੇ ਦੁਖਦੇ ਆ ਉਹਨਾਂ ਲਈ ਵੀ ਬਹੁਤ ਵਧੀਆ ਹੈ। ਤੇ ਇਸ ਤਰ੍ਹਾਂ ਤੁਸੀਂ ਬੱਚਿਆਂ ਨੂੰ ਵੀ ਖਵਾ ਸਕਦੇ ਹੋ। ਆਪਾਂ ਆਟੇ ਵਿੱਚ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਕੱਟੀਆਂ ਨੇ, ਬਾਥੂ, ਮੇਥਰੇ, ਸੋਏ, ਸੁਹਾਂਜਣਾ ਤੇ ਧਨੀਆ, ਥੋੜ੍ਹਾ ਜਿਹਾ ਧਨੀਆ ਆਪਾਂ ਲਿਆ ਏ, ਕੱਟਿਆ ਏ। ਤੇ ਇਹ ਸਾਰੀਆਂ ਚੀਜ਼ਾਂ ਆਪਾਂ ਆਟੇ ਵਿੱਚ ਪਾ ਕੇ ਇਹਨਾਂ ਦਾ ਆਪਾਂ ਆਟਾ ਤਿਆਰ ਕਰਾਂਗੇ। ਤੇ ਇਹ ਚੀਜ਼ਾਂ ਜੀ ਸਾਰੀਆਂ ਹੀ ਗੁਣਕਾਰੀ ਹੈ। ਇਹ ਪਰੌਂਠੇ ਜਿਹੜੇ ਸ਼ੂਗਰ ਰੋਗੀ ਵੀ ਬੇਫਿਕਰ ਹੋ ਕੇ ਖਾ ਸਕਦੇ। ਕਈ ਕਹਿੰਦੇ ਨੇ ਸ਼ੂਗਰ ਰੋਗੀਆਂ ਨੂੰ ਆਲੂ ਦੇ ਪਰੌਂਠੇ ਖਾਣੇ ਨਹੀਂ ਚਾਹੀਦੇ, ਪਰ ਇਹ ਇਹਦੇ ਨਾਲ ਤੁਹਾਡੀ ਸ਼ੂਗਰ ਵੀ ਜਿਹੜੀ ਨੋਰਮਲ ਹੋਏਗੀ। ਤੇ ਇਹ ਆਪਾਂ ਸਿੰਪਲ ਆਟਾ ਗੁੰਨਾਂਗੇ, ਇਹਦੇ ਵਿੱਚ ਆਪਾਂ ਨਮਕ ਪਾ ਲਾਂਗੇ, ਨਮਕ ਥੋੜ੍ਹਾ ਹੀ ਪਾਇਓ, ਤੇ ਅਜਵਾਇਨ ਪਾਵਾਂਗੇ ਤੇ ਛੋਟਾ ਅੱਧਾ ਚਮਚ ਆਪਾਂ ਮਿੱਠੇ ਸੋਡੇ ਦਾ ਪਾਵਾਂਗੇ। ਜਿਵੇਂ ਤੁਹਾਨੂੰ ਪਤਾ ਹੀ ਹੈ, ਮਿੱਠਾ ਸੋਡਾ ਬਹੁਤ ਵਧੀਆ ਹੁੰਦਾ। ਹਫ਼ਤੇ 'ਚ ਇੱਕ ਵਾਰੀ ਤੁਸੀਂ ਆਟੇ 'ਚ ਗੁੰਨ ਕੇ ਸਾਰੇ ਪਰਿਵਾਰ ਨੂੰ ਜ਼ਰੂਰ ਦਿਆ ਕਰੋ। ਜੇਕਰ ਆਪਾਂ ਆਲੂ ਵਾਲੇ ਪਰੌਂਠਿਆਂ 'ਚ ਪਾਉਣੇ ਆ, ਕਦੇ ਵੀ ਗੈਸ ਵਗੈਰਾ ਨਹੀਂ ਬਣਦੀ। ਥੋੜ੍ਹਾ ਜਿਹਾ ਆਪਾਂ ਵੇਸਣ ਪਾਵਾਂਗੇ, ਇਸ ਨਾਲ ਪਰੌਂਠੇ ਆਪਣੇ ਬਹੁਤ ਹੀ ਸਵਾਦਿਸ਼ਟ ਬਣਨਗੇ। ਜਿਵੇਂ ਜੀ ਆਪਾਂ ਆਟਾ ਗੁੰਨਦੇ ਆ, ਉਸੇ ਤਰ੍ਹਾਂ ਨੋਰਮਲ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਆਟਾ ਗੁੰਨਣਾ ਹੈ। ਵੀਡੀਓ ਵੇਖਣ ਤੇ ਜੇਕਰ ਤੁਹਾਨੂੰ ਵਧੀਆ ਲੱਗੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਅੱਗੇ ਤੋਂ ਤੁਹਾਡੇ ਵਾਸਤੇ ਵਧੀਆ ਵਧੀਆ ਵੀਡੀਓ ਲੈ ਕੇ ਆ ਸਕੀਏ। ਤੇ ਇਹਨੂੰ ਆਪਾਂ ਆਟੇ ਨੂੰ ਗੁੰਨ ਲਾਂਗੇ।
ਤੇ ਗੁੰਨ ਕੇ ਆਟਾ ਆਪਾਂ ਡੱਬੀ ਵਿੱਚ ਪਾ ਕੇ ਪੰਦਰਾਂ ਵੀਹ ਮਿੰਟ ਲਈ ਛੱਡ ਦਿਆਂਗੇ ਇਸੇ ਤਰ੍ਹਾਂ। ਤੇ ਇੱਧਰ ਮਸਾਲਿਆਂ 'ਚ ਆਪਾਂ ਕਾਲੀ ਮਿਰਚ, ਥੋੜ੍ਹੀ ਜਿਹੀ ਸੌਂਫ, ਜੀਰਾ, ਅਜਵਾਇਨ ਤੇ ਇਹ ਜੀ ਪਿਪਲੀ ਏ, ਮਗ ਫੁੱਲ, ਦੋ ਲੌਂਗ, ਥੋੜ੍ਹੀ ਜਿਹੀ ਜਵਿੱਤਰੀ ਤੇ ਸਾਬਤ ਧਨੀਆ, ਦਾਲਚੀਨੀ। ਦਾਲਚੀਨੀ ਤੁਹਾਨੂੰ ਪਤਾ ਹੀ ਹੈ, ਬਹੁਤ ਇਹਦੇ ਵਿੱਚ ਗੁਣ ਹੁੰਦੇ ਹਨ। ਤੇ ਕਾਲੀਆਂ ਮਿਰਚਾਂ ਵੈਬਾਦੀ ਦੂਰ ਕਰਦੀਆਂ, ਵੈਸੇ ਵੀ ਚੰਗੀਆਂ ਹੁੰਦੀਆਂ। ਤੇ ਜੀ ਮਸਾਲਾ ਇੱਕ ਸਪੈਸ਼ਲ ਤੁਸੀਂ ਇਹ ਪਰੌਂਠਿਆਂ ਲਈ ਮਸਾਲਾ ਹੈ ਤੇ ਇਹਨੂੰ ਤੁਸੀਂ ਤਿਆਰ ਕਰਕੇ ਰੱਖ ਵੀ ਸਕਦੇ ਹੋ, ਵੈਸੇ ਵੀ ਪਰੌਂਠੀ ਵਿੱਚ ਇਹਨੂੰ ਲਗਾ ਕੇ ਬੱਚਿਆਂ ਨੂੰ ਦੇ ਸਕਦੇ ਹੋ। ਜੇਕਰ ਆਲੂ ਵਿੱਚ ਦਿਓਗੇ ਤਾਂ ਬਹੁਤ ਵਧੀਆ, ਕਿਉਂਕਿ ਇਹ ਮਸਾਲੇ ਵਿੱਚ ਵੀ ਬਹੁਤ ਜ਼ਿਆਦਾ ਗੁਣ ਹੁੰਦੇ ਹਨ। ਤੇ ਇਹ ਆਪਾਂ ਥੋੜ੍ਹਾ ਜਿਹਾ ਪਿਆਜ਼, ਹਰੀਆਂ ਮਿਰਚਾਂ ਬਰੀਕ ਬਰੀਕ ਕੱਟ ਲਿਆ। ਇਹ ਜੀ ਪੂਤਨਾ ਇਹਦੇ ਵਿੱਚ ਤੇ ਧਨੀਆ ਹੈ। ਧਨੀਆ ਆਪਾਂ ਜ਼ਿਆਦਾ ਵਰਤੋਂ ਕੀਤੀ ਹੈ, ਕਿਉਂਕਿ ਉੱਧਰ ਵੀ ਆਪਾਂ ਧਨੀਆ ਆਟੇ ਵਿੱਚ ਪਾਇਆ, ਥੋੜ੍ਹਾ ਪਾਇਆ। ਤੇ ਇਹਦੇ ਵਿੱਚ ਨਮਕ ਆਪਾਂ ਪਾਵਾਂਗੇ। ਨਮਕ ਉੱਧਰ ਵੀ ਆਪਾਂ ਆਟੇ ਵਿੱਚ ਪਾਇਆ, ਹਿਸਾਬ ਨਾਲ ਹੀ ਪਾਇਓ। ਜੇਕਰ ਤੁਸੀਂ ਲਾਲ ਮਿਰਚ ਜ਼ਿਆਦਾ ਖਾਂਦੇ ਹੋ ਤਾਂ ਇਹਦੇ ਵਿੱਚ ਵਰਤੋਂ ਕਰ ਸਕਦੇ ਹੋ। ਤੇ ਮਸਾਲਾ ਜਿਹੜਾ ਆਪਾਂ ਬਣਾਇਆ ਸੀ ਉਹਦੇ ਚਾਰ ਚਮਚ ਮਸਾਲੇ ਦੇ ਪਾਵਾਂਗੇ, ਇਸ ਨਾਲ ਸਵਾਦ ਵੀ ਵਧੇਗਾ ਤੇ ਇਹ ਗੁਣ ਵੀ ਮਸਾਲੇ ਵਿੱਚ ਬਹੁਤ ਜ਼ਿਆਦਾ ਤੁਹਾਨੂੰ ਪਤਾ ਹੀ ਹੈ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਸਾਰੇ ਨੂੰ ਮਿਕਸ ਕਰ ਦਾਂਗੇ। ਤੇ ਇਹ ਜੀ ਸਵਾਦਿਸ਼ਟ ਬਹੁਤ ਬਣਦੇ, ਤੁਸੀਂ ਟਿੱਕੀਆਂ ਨੂੰ ਭੁੱਲ ਜਾਓਗੇ ਜੇਕਰ ਇਹ ਪਰੌਂਠੇ ਬਣਾਓਗੇ। ਤੇ ਆਪਾਂ ਜੀ ਇਹਦੇ ਵਿੱਚ ਕੱਦੂਕਸ਼ ਅਦਰਕ ਕਰਾਂਗੇ ਇੱਕ ਪੀਸ, ਇਸ ਨਾਲ ਜਿਹੜਾ ਇਹਦਾ ਸਵਾਦ ਵੀ ਵਧੇਗਾ ਤੇ ਅਦਰਕ ਵੀ ਤੁਹਾਨੂੰ ਪਤਾ ਹੈ ਬਹੁਤ ਜ਼ਿਆਦਾ ਗੁਣ, ਗਲਾ ਵਗੈਰਾ ਸਾਫ਼ ਹੁੰਦਾ ਹੈ। ਤੇ ਆਪਾਂ ਇੱਕ ਪੇੜਾ ਲਵਾਂਗੇ ਤੇ ਪੇੜੇ ਵਿੱਚ ਆਪਾਂ ਜਿਹੜਾ ਆਲੂ ਵਾਲਾ ਮਟੀਰੀਅਲ ਹੈ ਉਹ ਰੱਖਾਂਗੇ। ਪੇੜਾ ਵੀ ਥੋੜ੍ਹਾ ਜਿਹਾ ਮੈਂ ਵੱਡਾ ਹੀ ਲੈਂਦੀ ਹੁੰਦੀ ਤੇ ਆਲੂ ਵਾਲਾ ਵੀ ਕਾਫੀ ਜ਼ਿਆਦਾ ਭਰ ਕੇ ਹੀ ਆਲੂ ਪਾਈਦੇ ਆ, ਕਿਉਂਕਿ ਸਵਾਦ ਵੀ ਫਿਰ ਆਵੇ, ਕਿਉਂਕਿ ਟਿੱਕੀਆਂ ਵਾਲਾ ਸਵਾਦ ਆਪਾਂ ਲੈਣਾ। ਬਿਲਕੁਲ ਟਿੱਕੀਆਂ ਤਰ੍ਹਾਂ ਪਰੌਂਠੇ ਬਣਨਗੇ, ਜਿਸ ਤਰ੍ਹਾਂ ਟਿੱਕੀ ਤਿਆਰ ਕਰਦੇ ਆ। ਟਿੱਕੀ ਦਾ ਸਵਾਦ ਜੇ ਆਲੂ ਦੇ ਪਰੌਂਠਿਆਂ ਵਿੱਚ ਹੀ ਆ ਜਾਏ ਜੀ, ਫਿਰ ਕੀ ਆਪਾਂ ਨੂੰ ਲੈਣਾ। ਤੇ ਨਾਲੇ ਇਹਦੇ ਵਿੱਚ ਜਿਹੜੀਆਂ ਆਪਾਂ ਚੀਜ਼ਾਂ ਪਾਈਆਂ ਉਹ ਵੀ ਆਪਾਂ ਵੀ ਖਾਵਾਂਗੇ, ਬੱਚੇ ਵੀ ਖਾਣਗੇ, ਕਿਉਂਕਿ ਇਹ ਚੀਜ਼ਾਂ ਆਪਣੇ ਲਈ ਵੀ ਬਹੁਤ ਜ਼ਰੂਰੀ ਹੈ ਤੇ ਬੱਚਿਆਂ ਲਈ ਵੀ ਬਹੁਤ ਜ਼ਰੂਰੀ ਹੈ, ਸਾਰਿਆਂ ਲਈ ਜ਼ਰੂਰੀ ਹੈ। ਤੇ ਆਪਾਂ ਇਹ ਪਰੌਂਠਾ ਵੇਲ ਲਾਂਗੇ ਤੇ ਆਪਾਂ ਤਵੇ ਤੇ ਸੇਕ ਲਾਂਗੇ। ਤੇ ਜੇਕਰ ਤੁਸੀਂ ਵੀ ਆਲੂ ਵਾਲੇ ਪਰੌਂਠੇ ਬਣਾਉਂਦੇ ਹੋ, ਇਸ ਤਰ੍ਹਾਂ ਬਣਾਓਗੇ, ਨਾਲੇ ਤਾਂ ਜੀ ਵਧੀਆ ਬਣਨਗੇ। ਸੁਹਾਂਜਣਾ ਜਿਵੇਂ ਤੁਹਾਨੂੰ ਪਤਾ ਹੀ ਹੈ, ਧਨੀਆ ਤਾਂ ਰਹਿੰਦਾ ਹੀ ਹੈ, ਪੂਤਨਾ ਵੀ ਹੁਣ ਆਮ ਹੀ ਹੈ, ਸੁਹਾਂਜਣਾ ਹੁਣ ਸਾਰੀ ਗਰਮੀ ਰਹਿਣਾ ਹੈ। ਤੇ ਆਪਾਂ ਦੋ ਤਵੇ ਧਰ ਲਏ ਜੀ, ਦੋ ਪਾਸੇ ਆਪਾਂ ਸੇਕੀ ਜਾਵਾਂਗੇ। ਤੇ ਪਰੌਂਠਾ ਜੀ ਮੈਂ ਤਲਦੀ ਨਹੀਂ, ਪਰੌਂਠਾ ਆਪਾਂ ਸਿੰਪਲ ਹੀ ਸੇਕਦੇ ਹਾਂ, ਬੱਚਿਆਂ ਨੂੰ ਵੀ ਇਸ ਤਰ੍ਹਾਂ ਦੇਈਦਾ ਤੇ ਆਪ ਵੀ ਇਸੇ ਤਰ੍ਹਾਂ ਖਾਈਦਾ। ਇਹਨੂੰ ਆਪਾਂ ਚੰਗੀ ਤਰ੍ਹਾਂ ਸੇਕ ਲਾਂਗੇ। ਬਹੁਤ ਹੀ ਸਵਾਦਿਸ਼ਟ ਪਰੌਂਠੇ ਬਣਦੇ ਆ ਤੇ ਅਪ੍ਰੈਲ ਤੱਕ ਤੁਸੀਂ ਆਰਾਮ ਨਾਲ ਬਣਾ ਕੇ ਖਾ ਸਕਦੇ ਹੋ। ਮੱਖਣੀ ਲਾ ਕੇ ਖਾਓ, ਨਾਲ ਦਹੀਂ ਲਓ, ਬਹੁਤ ਹੀ ਸਵਾਦਿਸ਼ਟ ਪਰੌਂਠੇ ਨੇ ਇਹ ਜੀ। ਤੇ ਬਣਾਇਓ ਜ਼ਰੂਰ ਇਸ ਤਰ੍ਹਾਂ ਬਿਲਕੁਲ, ਕਿਉਂਕਿ ਅਪ੍ਰੈਲ ਤੱਕ ਆਮ ਹੀ ਬਾਥੂ ਖੇਤਾਂ ਵਿੱਚ ਖੜਾ ਰਹਿੰਦਾ ਹੈ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।